ਸ਼ਿਰੀ ਚਮਕੌਰ ਸਾਹਿਬ ਹਲਕਿਆ ਦੀਨ ਪਿੰਦੇ ਪਿੰਦੇ ਸਰਪੰਚ ਦੇ ਵੱਲੋਂ ਅਵਲਗ ਲੜਕੀ ਦੇ ਨਾਲ ਜ਼ਬਰ ਜਨਾਬ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਇੱਕ ਮੁਲਜ਼ਮ ਨੂੰ ਗ੍ਰਫਤਾਰ ਕੀਤਾ ਜਾ ਚੁੱਕਿਆ ਹੈ ਜਦਕਿ ਮੁੱਖ ਮੁਲਜ਼ਮ ਸਰਪੰਚ ਦੀ ਗ੍ਰਫਤਾਰੀ ਹਾਲੇ ਤੱਕ ਨਹੀਂ ਹੋ ਸਕੀ ਹੈ ਤੇ ਇਸੇ ਮਾਮਲੇ ਦੇ ਸਬੰਧ ਵਿੱਚ ਜਦੋਂ ਜ਼ਿਲ੍ਹਾ ਪੁਲਿਸ ਮੁਖੀ ਗੁਲਨੀਤ ਸਿੰਘ ਖੁਰਾਣਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਮੁੱਖ ਮੁਲਜ਼ਮ ਦੀ ਗ੍ਰਿਫਤਾਰੀ ਦੇ ਲਈ ਤੇਜ਼ੀ ਤੇ ਨਾਲ ਕਾਰਵਾਈ ਕੀਤੀ ਜਾ ਰਹੀ ਹੈ ਇਹ ਜਾਣਕਾਰੀ ਤਹਿਸੀਲ ਕੰਪਲੈਕਸ ਮੋਰਿੰਡਾ ਵਿਖੇ ਮੀਡੀਆ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਐਸਐਸਪੀ ਗੁਲਮੀਤ ਖੁਰਾਣਾ ਨੇ ਕਹੇ ਤੇ ਨਾਲ ਹੀ ਉਹਨਾਂ ਨੇ ਇਸ ਮਾਮਲੇ ਦੇ ਸਬੰਧ ਵਿੱਚ ਜਾਣਕਾਰੀ ਦਿੰਦੇ ਦੱਸਿਆ ਕਿ ਜਦੋਂ ਹਰਿਆਣਾ ਪੁਲਿਸ ਨੂੰ ਇਸ ਸੰਬੰਧੀ ਸ਼ਿਕਾਇਤ ਮਿਲੀ ਸੀ ਤਾਂ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਸੀ ਤੇ ਜਲਦ ਹੀ ਇਸ ਮਾਮਲੇ ਦੇ ਮੁੱਖ ਮੁਲਜ਼ਮ ਸਰਪੰਚ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਦੇਖੋ ਜੇ ਜਦੋਂ ਵੀ ਇਹ ਕੰਪਲੇਂਟ ਸਾਡੇ ਕੋਲ ਆਈ ਸੀਗੀ ਉਹਦੇ ਵਿੱਚ ਨਾਲ ਦੇ ਨਾਲ ਬੰਦੀ ਕਾਰਵਾਈ ਕਰਦਿਆਂ ਹੋਇਆ ਜਿਹੜਾ ਹੈਗਾ ਐਫ ਆਰ ਦਰਜ ਕੀਤੀ ਗਈ ਸੀ ਔਰ ਬੰਦੀਆਂ ਧਾਰਾਵਾਂ ਜਿਹੜੀਆਂ ਕਿ ਉਹਦੇ ਵਿੱਚ ਅਪਲਾਈ ਕੀਤੀਆਂ ਗਈ ਨੇ ਬਕਸੋ ਐਕਟ ਵਿੱਚ ਜਿਹੜਾ ਹੈਗਾ ਅਟ੍ਰੈਕਟ ਕੀਤਾ ਗਿਆ ਹੈਗਾ ਜਿਹੜੇ ਅਕਿਊਜ਼ਡ ਦੇ ਵਿੱਚ ਦੋ ਸੀਗੇ ਉਹਦੇ ਚੋਂ ਇੱਕ ਬੰਦਾ ਤੇ ਨਾਲ ਦੇ ਨਾਲ ਗ੍ਰਿਫਤਾਰ ਹੋ ਗਿਆ ਸੀ ਜਿਹੜਾ ਸਰਪੰਚ ਜਿਹੜਾ ਅਕਿਊਜ਼ਡ ਹੈ ਮੇਨ ਅਕਿਊਜ਼ਡ ਉਹ ਭਜ ਰਿਹਾ ਹੈਗਾ ਕਾਫੀ ਸਾਡੀ ਜਿਹੜੀ ਹੈਗੀ ਉਹਦੇ ਵਿੱਚ ਤਫਤੀਸ਼ ਚੱਲ ਰਹੀ ਹੈਗੀ ਹੈ ਲਗਾਤਾਰ ਕੁਛ ਨਾ ਕੁਛ ਆਪਾਂ ਇਨਪੁਟਸ ਡਵੈਲਪ ਕਰ ਰਹੇ ਹਾਂ ਔਰ ਰੇਡ ਵੀ ਕਰ ਰਹੇ ਹੈਗੇ ਆ ਜਿਹੜੀ ਹੋਰプレਸੈਂਸ ਜਿੱਥੇ ਉਹਦੀ ਹਾਈਡ ਆਊਟ ਹੋ ਸਕਦੀ ਹੈ ਨਾ ਉੱਥੇ ਵੀ ਲਗਾਤਾਰ ਸਾਡੀਆਂ ਰੇਡਸ ਚੱਲ ਰਹੀਆਂ ਹੈ ਗਿਆਨੇ ਔਰ ਵੀ ਆਰ ਹੋਪਫੁਲ ਕਿ ਆਪਾਂ ਨੂੰ ਜਲਦ ਜਲਦ ਇਹ ਗ੍ਰਫਤਾਰ ਕਰਾਂ ਬਿਲਕੁਲ ਕੱਲ ਵੀ ਜਦੋਂ ਉਹਨਾਂ ਨੇ ਧਰਨਾ ਲਾਇਆ ਸੀਗਾ ਆਪਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਸੀ ਕਿ ਕਾਫੀ ਲੰਬੀ ਚੌੜੀ ਨੇਗੋਸ਼ੀਏਸ਼ਨਸ ਚੱਲੀਆਂ ਸੀਗੀਆਂ ਅੱਜ ਵੀ ਹੁਣੇ ਜਿਹੜਾ ਹੈਗਾ ਉਹਨਾਂ ਦੇ ਵੱਲੋਂ ਕੁਝ ਰਿਪਰੈਜ਼ੈਂਟੇਟਿਵਸ ਇੱਥੇ ਆਏ ਸੀਗੇ ਸਾਡੇ ਨਾਲ ਗੱਲ ਕਰਕੇ ਗਏ ਨੇ ਤੇ ਵੀ ਆਰ ਨੇਗੋਸ਼ੀਏਟਿੰਗ ਔਰ ਅਸੀਂ ਜਿਹੜਾ ਹੈਗਾ ਚਾਹਦੇ ਹੈਗੇ ਕਿ ਜਲਦ ਜਲਦ ਬੰਦਾ ਗ੍ਰਫਤਾਰ ਹੋਵੇ ਔਰ ਐਟ ਦ ਸੇਮ ਟਾਈਮ ਜਿਹੜਾ ਪਬਲਿਕ ਨੂੰ ਇਨਕਨਵੀਨੀਅੰਸ ਨਾ ਹੋਵੇ ਤੋਂ ਨੈਗੋਸ਼ੀਏਸ਼ਨ ਸਾਡੀ ਚੱਲ ਰਹੀਆਂ ਨੇ ਹੁਣ ਦੇਖਦੇ ਹੈਗੇ ਕਿਉਂਕਿ ਇਸ ਲੈਵਲ ਤੱਕ ਗਰੀ ਹੈਗੇ ਨਾ ਸਿਰੇ ਉੱਛੜ ਗਿਆ ਦੇਖੋ ਜੀ ਪਹਿਲਾ ਜਿਹੜਾ ਹੈਗਾ ਇਨਪੁਟ ਮਿਲ ਰਹੀ ਸੀਗੀ ਉਹ ਬਾਹਰ ਪੈ ਸਕਦਾ ਹੈਗਾ ਆਪਾਂ ਉਹਦੀ ਐਲਓਸੀ ਵੀ ਜਾਰੀ ਕਰਾਤੀ ਸੀਗੀ ਕਿ ਫਿਰ ਮੈਨੂੰ ਇਨਪੁਟ ਮਿਲੀ ਕਿ ਨੇਪਾਲ ਰੂਟ ਰਹੀ ਵੀ ਪੈ ਸਕਦਾ ਹੈਗਾ ਮੇਰੇ ਕੁਝ ਬੈਚਮੇਟਸ ਨੇਪਾਲ ਵਿੱਚ ਅਗੇ ਨੇ ਮੋਨਾਦੂ ਵੀ ਜਿਹੜੀ ਹੈ ਇਨਪੁਟ ਸ਼ੇਅਰ ਕਰਤੀ ਸੀਗੀ ਇਸ ਤੋਂ ਇਲਾਵਾ ਕੱਲ ਜਿਹੜੀ ਸੀਗੀ ਸਾਨੂੰ ਕਾਫੀ ਖਾਸ ਇਨਪੁਟ ਮਿਲੀ ਉਹਨੂੰ ਆਪਾਂ ਵਰਕ ਕਰਦੇ ਹਾਂ ਮੁੱਲਾ ਜਿੱਤੇ ਕਰਕੇ ਹਜੇ ਸਾਡੀ ਅਰੈਸਟ ਵਿੱਚ ਨਹੀਂ ਆਇਆ ਹੈ ਬਟ ਲਗਾਤਾਰ ਸਾਡੀ ਮੁਹਿੰਮ ਚੱਲ ਰਹੀ ਹੈ ਕਿ ਇਹਨੂੰ ਅਰੈਸਟ ਕਰੀਏ ਤੇ ਜਲਦ ਜਲਦ ਫੜ ਗ੍ਰਿਫਤਾਰ ਕਰਾਈਏ ਸਰ ਜਿਹੜਾ ਇਹਦਾ ਬਿਜ਼ਨਸ ਹੈ ਜਿੱਥੇ ਕੰਮ ਕਾਰ ਕਰਦਾ ਸੀ ਕਿ ਉਹਨੂੰ ਵੀ ਹੁਣ ਇਸ ਸਮੇਂ ਸੀਲ ਕੀਤਾ ਗਿਆ ਹੈ ਜਾਂ ਫਿਰ ਉਹਨੂੰ ਆਪਣੇ ਧਿਆਨ ਚ ਰੱਖਿਆ ਗਿਆ ਹੈ ਦੇਖੋ ਜੀ ਕਿਸੇ ਦਾ ਬਿਜ਼ਨਸ ਬੰਦ ਕਰਨਾ ਸਾਡੇ ਹੱਥ ਵਿੱਚ ਨਹੀਂ ਹੁੰਦਾ ਹੈ ਬਟ ਜਿੰਦੀ ਮੈਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਉਹਦਾ ਢਾਬਾ ਬੰਦ ਚੱਲ ਰਿਹਾ ਹੈਗਾ ਔਰ ਕਿਉਂਕਿ ਪਬਲਿਕ ਦਾ ਪ੍ਰੈਸ਼ਰ ਵੀ ਹੈਗਾ ਤੇ ਉਹ ਬੰਦਾ ਵੀ ਭੱਜਿਆ ਹੋਇਆ ਹੈ ਪਰਿਵਾਰ ਵਾਲੇ ਵੀ ਭੱਜੇ ਹੋਏ ਤੇ ਪਿੱਛੇ ਆਪਰੇਟ ਕੌਣ ਕਰੂ ਤਫ਼ਤੀਸ਼ ਜਿਹੜੀ ਹੈਗੀ ਉਹ ਸੁਚੱਜੇ ਢੰਗ ਨਾਲ ਕਰ ਰਹੇ ਆਪਾਂ ਔਰ ਵੀ ਵਿਲ ਅਰੈਸਟ ਦਾ ਅਕਿਊਜ਼ ਐਸ ਸੂਨ ਐਸ ਪਾਸਦੜੀ ਦੇ ਪਰਿਵਾਰ ਨੂੰ ਕੋਈ ਫਰਖਰੀ ਮੰਗਤ ਨਹੀਂ ਕੀਤੀ ਗਈ ਨਹੀਂ ਹਜੇ ਤੱਕ ਤਾਂ ਨਹੀਂ ਕੀਤੀ ਮੈਨੂੰ ਉਹਨਾਂ ਦੇ ਫਾਦਰ ਹੁਣੇ ਮਿਲ ਕੇ ਕਰਕੇ ਗਏ ਨੇ ਇਹੋ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਦੇਖੋ ਜੀ ਮੈਂ ਤੁਹਾਨੂੰ ਮੈਂ ਹੁਣੇ ਜਿਹੜੀ ਫੈਮਿਲੀ ਸੀਗੀ ਔਰ ਉਹਨਾਂ ਦੇ ਰਿਪਰੈਜ਼ੈਂਟੇਟਿਵ ਸੀਗੇ ਉਹਨਾਂ ਨਾਲ ਵੀ ਇਹੀ ਗੱਲ ਕੀਤੀ ਹੈ ਪੁਲਿਸ ਕਈ ਚੀਜ਼ਾਂ ਪਰਦੇ ਦੇ ਪਿੱਛੇ ਕਰਦੀ ਹੈ ਜੋ ਲੋਕਾਂ ਨੂੰ ਨਹੀਂ ਦਿਖਾਈ ਦਿੰਦੇ ਜਦੋਂ ਆਊਟਪੁੱਟ ਕੋ ਨਿਕਲਦੀ ਹੈ ਜਦੋਂ ਬੰਦਾ ਅਰੈਸਟ ਹੋ ਜਾਂਦਾ ਹੈ ਕੁਝ ਰਿਕਵਰੀ ਹੋ ਜਾਂਦੀ ਤਾਂ ਲੋ ਤੇ ਪੁਲਿਸ ਲਗਾਤਾਰ ਆਪਣਾ ਕੰਮ ਕਰ ਰਹੀ ਹੈ ਕਈ ਆਪਣੀ ਟੈਕਨੀਕਲ ਟੀਮ ਵੀ ਲਗਾਤਾਰ ਕੰਮ ਕਰ ਰਹੀ ਹੈ ਨੇ ਸਪੈਸ਼ਲ ਬ੍ਰਾਂਚ ਵੀ ਲਗਾਤਾਰ ਕੰਮ ਕਰ ਰਹੀ ਹੈ ਸੀਆਈਏ ਵੀ ਜਿਹੜੀ ਹੈਗੀ ਨਾਲ ਲੱਗੀ ਹੋਈ ਹੈ ਤੋਂ ਅਸੀਂ ਚਾਹੁੰਦੇ ਹਾਂਗੇ ਕਿ ਤੁਹਾਨੂੰ ਰਿਜ਼ਲਟ ਦੇ ਕੇ ਕਰਕੇ ਆਪਾਂ ਤੁਹਾਡੇ ਸਾਹਮਣੇ ਆਈਏ ਔਰ ਬੰਦਾ ਗ੍ਰਿਫਤਾਰ ਕਰਕੇ ਤੁਹਾਨੂੰ ਦਿਖਾਈਏ ਸਰ ਜਿਹੜੇ ਲੋਕਦਰਨਾ ਪ੍ਰਦਰਸ਼ਨ ਕਰ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਮੈਂ ਪਹਿਲਾਂ ਵੀ ਕਿਹਾ ਕਿ ਦੇਖੋ ਪਬਲਿਕ ਇਨਕਨਵੀਨੀਅੰਸ ਨਾ ਕੌਜ਼ ਕਰੀਏ ਆਪਾਂ ਅਸੀਂ ਤੁਹਾਡੇ ਨਾਲ ਹੈਗੇ ਆਂ ਪਰਿਵਾਰ ਜਿਹੜਾ ਹੈਗਾ ਉਹਦੇ ਨਾਲ ਹੈਗੇ ਆਂ ਔਰ ਪੂਰੀ ਸੰਜੀਦਗੀ ਦੇ ਨਾਲ ਜਿਹੜਾ ਆਪਾਂ ਤਫਤੀਸ਼ ਕਰ ਰਹ